ਪੰਜਾਬੀਓ, ਜਦੋਂ ਦੇਸ਼ ਦੇ ਪਹਿਲੀ ਵਾਰ ਪ੍ਰਧਾਨ ਮੰਤਰੀ ਬਣੇ ਸੀ ਅਟਲ ਬਿਹਾਰੀ ਵਾਜਪਾਈ ਭਾਰਤੀ ਜਨਤਾ ਪਾਰਟੀ ਤੋਂ, ਤੇ ਉਹਨਾਂ ਦਾ ਇੱਕ ਵੱਡਾ ਬਿਆਨ ਨਸ਼ਰ ਹੋਇਆ ਸੀ ਉਹਨਾਂ ਦਿਨਾਂ ਦੇ ਵਿੱਚ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਸਿੱਖ ਕੌਮ ਨੂੰ 1984 ਦੇ ਦੰਗਿਆਂ ਨੂੰ ਭੁੱਲ ਜਾਣਾ ਚਾਹੀਦਾ ਹੈ। ਹਾਲਾਂਕਿ ਅਟਲ ਬਿਹਾਰੀ ਵਾਜਪਾਈ ਨੂੰ ਇਹ ਨਹੀਂ ਪਤਾ ਕਿ 1984 ਸਿੱਖਾਂ ਦੀਆਂ ਛਾਤੀਆਂ ਉੱਤੇ ਲਿਖਿਆ ਹੋਇਆ ਹੈ। ਜੇ ਗੱਲ ਕਰੀਏ, Congress ਪਾਰਟੀ ਮੰਨਦੀ ਹੈ ਕਿ ਇਹ ਸਾਡੇ ਕੋਲੋਂ ਗਲਤੀ ਹੋਈ ਹੈ। ਉਹਨਾਂ ਵੱਲੋਂ ਇਹ ਵੀ ਸਪਸ਼ਟੀਕਰਨ ਦਿੱਤਾ ਗਿਆ ਕਿ 2730 ਸਿੱਖ ਮਾਰੇ ਗਏ, ਲੇਕਿਨ ਵੱਖ-ਵੱਖ ਜਿਹੜੇ ਪੱਤਰਕਾਰਾਂ ਦੇ ਆਂਕੜੇ ਦੱਸਦੇ ਨੇ ਕਿ 10,000 ਤੋਂ ਵੱਧ ਸਿੱਖ ਜਿਹੜੇ ਨੇ ਮਾਰੇ ਗਏ। ਤੇ ਕੀਤਾ ਕੀ ਸਮੇਂ-ਸਮੇਂ ਦੀਆਂ ਸਰਕਾਰਾਂ ਨੇ? ਇੱਧਰ ਅੱਜ Rahul Gandhi ਜਦੋਂ USA ਯਾਨੀ ਕਿ ਅਮਰੀਕਾ ਦੇ ਦੌਰੇ ਤੇ ਨੇ, ਅਮਰੀਕਾ ਦੇ ਵਿੱਚ ਜਦੋਂ Rahul Gandhi ਵੱਲੋਂ ਕਾਨਫਰੰਸ ਕੀਤੀ ਜਾ ਰਹੀ ਸੀ, ਤਾਂ ਇੱਕ ਸਿੱਖ ਸਟੂਡੈਂਟ ਨੇ ਪੁੱਛਿਆ ਕਿ "What about 1984?" ਵੀ 1984 ਦੇ ਦੰਗਿਆਂ ਦੀ ਜ਼ਿੰਮੇਵਾਰੀ ਕੌਣ ਲੈਂਦਾ ਹੈ? ਉਹਦੇ ਵਿੱਚ ਜਿਹੜੇ ਜੀਵਤ ਨੇ, ਸੱਜਣ ਕੁਮਾਰ ਨੇ, ਜਗਦੀਸ਼ ਟਾਈਟਲਰ ਨੇ। ਜਿਹੜੇ ਸੱਜਣ ਕੁਮਾਰ ਨੇ, ਉਹਨਾਂ ਨੂੰ ਉਮਰ ਕੈਦ ਹੈ। ਜਗਦੀਸ਼ ਟਾਈਟਲਰ ਨੇ ਜਿਹੜੇ, ਉਹ ਕੇਸ ਲੜ ਰਹੇ ਨੇ ਤੇ ਕਮਲਨਾਥ ਵੀ ਜਿਹੜੇ ਵੱਖ-ਵੱਖ ਏਜੰਸੀਆਂ ਉਹਨਾਂ ਦੇ ਜਿਹੜੀ ਤਹਿਕੀਕਾਤ ਕਰ ਰਹੀਆਂ ਨੇ। Rahul Gandhi ਨੂੰ ਜਦੋਂ ਇਹ ਪੁੱਛਿਆ, ਉਹਨਾਂ ਨੇ ਕਿਹਾ ਕਿ ਉਹਨਾਂ ਦਿਨਾਂ ਦੇ ਵਿੱਚ ਮੈਂ ਸੱਤਾ ਦੇ ਵਿੱਚ ਨਹੀਂ ਸੀ, ਉਹਨਾਂ ਦਿਨਾਂ ਦੇ ਵਿੱਚ ਮੈਨੂੰ ਰਾਜਨੀਤੀ ਦਾ ਵੀ ਪਤਾ ਨਹੀਂ ਸੀ ਅਤੇ ਨਾ ਹੀ ਉਹਨਾਂ ਦਿਨਾਂ ਦੇ ਵਿੱਚ ਮੈਂ ਰਾਜਨੀਤੀ ਕਰ ਰਿਹਾ ਸੀ, ਪਰ ਇਸ ਦੇ ਬਾਵਜੂਦ ਮੈਂ ਇਹ ਜ਼ਿੰਮੇਵਾਰੀ ਸਾਰੀ ਮੈਂ ਲੈਂਦਾ ਹਾਂ। ਹਾਲਾਂਕਿ Rahul Gandhi ਨੇ ਮਾਫੀ ਨਹੀਂ ਮੰਗੀ। Rahul Gandhi ਕਦੋਂ ਮਾਫੀ ਮੰਗਣਗੇ, ਇਸ ਬਾਰੇ ਵੀ ਲਗਭਗ ਤੈਅ ਹੋ ਚੁੱਕਿਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਕਦੋਂ ਆਉਣਗੇ, ਕਿਵੇਂ ਆਉਣਗੇ, ਉਹਦੇ ਬਾਰੇ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਲੇਕਿਨ 1984 ਦੇ ਦੰਗਿਆਂ ਨੂੰ ਭੁੱਲਿਆ ਨਹੀਂ ਜਾ ਸਕਦਾ। ਕੌਮ ਦੇ ਨਾਲ ਕੀ ਹੋਇਆ, ਇੰਦਰਾ ਗਾਂਧੀ ਨੇ ਕੀ ਕੀਤਾ, ਹਿੰਦੂਆਂ ਨੇ ਕੀ ਕੀਤਾ, ਅਸੀਂ ਉਸ ਤੇ ਨਹੀਂ ਪਹਿਰਾ ਦਿਆਂਗੇ। ਲੇਕਿਨ ਅੱਜ ਜੋ Rahul Gandhi ਨੇ ਕਿਹਾ ਤੇ ਇੱਧਰ ਪੱਤਰਕਾਰਾਂ ਵੱਲੋਂ ਵੱਡੇ ਖੁਲਾਸੇ ਕੀਤੇ ਜਾ ਰਹੇ ਨੇ ਕਿ ਜਲਦੀ ਹੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਹੋਣਗੇ Rahul Gandhi. ਇਹਦੇ ਵਿੱਚ ਅਹਿਮ ਭੂਮਿਕਾ ਨਿਭਾਈ ਜਾ ਸਕਦੀ ਹੈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪਰਮਜੀਤ ਸਿੰਘ ਸਰਨਾ ਦੇ ਦੁਆਰਾ। ਜੇਕਰ Rahul Gandhi Akal Takht Sahib ਵਿਖੇ ਤਲਬ ਹੋ ਕੇ ਕੌਮ ਦੇ ਕੋਲੋਂ ਮਾਫੀ ਮੰਗ ਲੈਂਦੇ ਨੇ ਤੇ ਕੌਮ ਮਾਫ ਕਰ ਦੇਵੇਗੀ, ਲੇਕਿਨ 1984 ਵਾਲਾ ਜਿਹੜਾ ਟੋਟਲੀ ਸੀਨ ਹੈ, ਉਹ ਭੁੱਲਿਆ ਨਹੀਂ ਜਾਵੇਗਾ, ਕਿਉਂਕਿ ਉਹਦੇ ਵਿੱਚ ਕਈਆਂ ਮਾਵਾਂ ਦੇ ਜਿਹੜੇ ਪੁੱਤਰ ਮਰ ਗਏ, ਉਹਨਾਂ ਦੇ ਸਾਹਮਣੇ ਕਈ ਭੈਣਾਂ ਵਿਧਵਾ ਹੋ ਗਈਆਂ, ਕਈ ਕਈ ਸਿੱਖਾਂ ਦੀਆਂ ਪਤਨੀਆਂ ਮਾਰੀਆਂ ਗਈਆਂ, ਯਾਨੀ ਕਿ 10,000 ਤੋਂ ਪਲੱਸ ਦੀ ਗਿਣਤੀ ਦੱਸੀ ਜਾਂਦੀ ਹੈ। ਵੱਖ-ਵੱਖ ਪੱਤਰਕਾਰਾਂ ਦੇ ਇਹ ਅੰਕੜੇ ਦੱਸਦੇ ਨੇ। congress ਨੇ ਸਿਰਫ 2700 ਔਰ 30 ਦਾ ਅੰਕੜਾ ਜਿਹੜਾ ਹੈ ਰਜਿਸਟਰਡ ਦੱਸਿਆ ਹੈ। ਲੇਕਿਨ ਖਾਲੜਾ ਵਰਗੇ ਤਾਂ ਕਹਿੰਦੇ ਸੀ ਕਿ ਆਇਡੈਂਟੀਫਿਕੇਸ਼ਨ ਹੀ ਨਹੀਂ ਹੋ ਰਹੀ, ਉਹਨਾਂ ਦੇ ਸਬੂਤ ਹੀ ਨਹੀਂ ਸਾਨੂੰ ਦਿੱਤੇ ਜਾ ਰਹੇ। ਲੇਕਿਨ ਇੱਧਰ ਕਹਿ ਰਹੇ ਨੇ ਕਿ Rahul Gandhi ਪ੍ਰਧਾਨ ਨਹੀਂ congress ਦੇ, ਉਹ ਐਜ਼ ਏ ਵਿਰੋਧੀ ਧਿਰ ਦੇ ਨੇਤਾ ਨੇ ਅਤੇ ਵਾਈਸ ਪ੍ਰਧਾਨ ਨੇ congress party ਦੇ, ਉਹਨਾਂ ਨੇ ਜ਼ਿੰਮੇਵਾਰੀ ਲਈ ਹੈ। ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਕਿ ਕੌਮ ਨੂੰ ਇਨਸਾਫ ਮਿਲੇਗਾ, ਲੇਕਿਨ ਉਹਨਾਂ ਨੇ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਜਾਂ ਕਮਲਨਾਥ ਦੀ ਗੱਲ ਨਹੀਂ ਕੀਤੀ। ਲੇਕਿਨ ਉਹਨਾਂ ਨੇ ਇੱਕ ਇਹ ਗੱਲ ਨਹੀਂ ਕਹੀ ਕਿ 1984 ਦੇ ਦੰਗਿਆਂ ਨੂੰ ਕੌਮ ਭੁੱਲ ਜਾਵੇ, ਜਿਸ ਤਰ੍ਹਾਂ ਅਟਲ ਬਿਹਾਰੀ ਵਾਜਪਾਈ, ਯਾਨੀ ਕਿ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਨੇ ਕਿਹਾ ਸੀ। ਲੇਕਿਨ ਅਹਿਮ ਭੂਮਿਕਾ ਨਿਭਾਉਣਗੇ, ਇਹ ਤੋਂ ਇਹ ਵੀ ਪਤਾ ਲੱਗਿਆ ਹੈ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਨੇ ਕਿਹਾ ਕਿ ਜੇਕਰ ਐਨਡੀਏ ਦੇ ਇੰਡੀਆ ਦੇ ਨਾਲ ਗਠਬੰਧਨ ਕਰਨਾ ਹੈ congress ਪਾਰਟੀ ਦੇ ਨਾਲ, congress ਪਾਰਟੀ ਦੇ ਵਿੱਚ ਹੋਰ ਵੀ ਬੜੀਆਂ ਪਾਰਟੀਆਂ ਨੇ, ਅਲਾਇੰਸ ਕਰ ਰਹੀਆਂ ਨੇ, ਤੇ ਸਾਨੂੰ ਵੀ ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ ਸਾਡਾ ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਨਹੀਂ ਹੈ। ਅਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਹੁਣ ਕਦੇ ਵੀ ਨਹੀਂ ਰਵਾਂਗੇ, ਚਾਹੇ ਸਾਡਾ ਉਹਨਾਂ ਦੇ ਨਾਲ ਨਹੁੰ ਮਾਸ ਦਾ ਰਿਸ਼ਤਾ ਸੀ। ਇਹ ਗੱਲ ਪ੍ਰਵਿੰਦਰ ਸਿੰਘ ਭੂੰਦੜ ਵੱਲੋਂ ਵੀ ਕਹੀ ਗਈ ਸੀ। ਹੁਣ ਇਹ ਕਨਸੂਆਂ ਚੱਲ ਪਈਆਂ ਨੇ ਕਿ ਜਿਹੜੇ Rahul Gandhi ਨੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਹੋਣਗੇ, ਕੌਮ ਨੂੰ ਇਕੱਠਾ ਕੀਤਾ ਜਾਵੇਗਾ, ਉਹ ਮਾਫੀ ਮੰਗਣਗੇ, ਸਾਰੇ ਇਹ ਘਟਨਾਕ੍ਰਮ ਦੀ ਜ਼ਿੰਮੇਵਾਰੀ ਲੈਣਗੇ ਤੇ ਕੌਮ ਮਾਫ ਕਰੇਗੀ। ਉਸ ਤੋਂ ਬਾਅਦ ਸ਼੍ਰੋਮਣੀ Akali Dal ਵੱਲੋਂ, ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਅੰਦਰ ਖਾਤੇ ਇਕਜੁੱਟ ਹੋ ਕੇ ਗੱਠਜੋੜ ਕੀਤਾ ਜਾਵੇਗਾ। ਹੋ ਸਕਦਾ ਹੈ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ ਲੜੀਆਂ ਜਾਣ congress party ਤੇ ਸ਼੍ਰੋਮਣੀ ਅਕਾਲੀ ਦੇ ਨਾਲ ਗੱਠਜੋੜ ਕਰਕੇ। ਲੱਗਦਾ ਨਹੀਂ ਕਿ ਇਹ ਕੌਮ ਮਾਫ ਕਰੇਗੀ ਜਾਂ ਭੁੱਲ ਜਾਣਗੇ ਜਾਂ ਗੱਠਜੋੜ ਕਰਨਗੇ। ਜਸਵੀਰ ਸਿੰਘ ਭੱਟੀ ਕੌਮ ਦੇ ਇੱਕ ਬੜੇ ਵਧੀਆ ਵਿਦਵਾਨ, ਬੜੇ ਪੱਤਰਕਾਰ ਨੇ, ਉਹਨਾਂ ਨੇ ਕਿਹਾ ਹੈ ਕਿ ਕਨਸੂਆਂ ਚੱਲ ਪਈਆਂ ਨੇ, ਪਰਮਜੀਤ ਸਿੰਘ ਜਿਹੜੇ ਸਰਨਾ ਨੇ ਉਹ ਵਿਟਲ ਰੋਲ ਖੇਡ ਸਕਦੇ ਨੇ। ਉਹਨਾਂ ਵੱਲੋਂ ਜੇ ਇਹ ਰੋਲ ਪਲੇ ਕੀਤਾ ਜਾਂਦਾ ਹੈ ਤਾਂ ਇਹਦੇ ਵਿੱਚ ਕੋਈ ਸ਼ੰਕਾ ਨਹੀਂ ਕਿ ਸ਼੍ਰੋਮਣੀ Akali Dal ਤੇ congress party ਦਾ ਗੱਠਜੋੜ ਨਾ ਹੋਵੇ। ਕਦੋਂ ਹੋਵੇਗਾ, ਕਿਵੇਂ ਹੋਵੇਗਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਲੇਕਿਨ Rahul Gandhi ਨਰਮ ਹੋ ਕੇ, ਨਰਮੀ ਦੇ ਨਾਲ, ਹਲੀਮੀ ਦੇ ਨਾਲ ਉਹਨਾਂ ਨੇ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ ਉਸ ਸਾਰੇ ਘਟਨਾਕ੍ਰਮ ਦੀ, ਉਸ ਦੰਗਿਆਂ ਦੀ ਜ਼ਿੰਮੇਵਾਰੀ ਮੈਂ ਲੈਂਦਾ ਹਾਂ, ਮਾਫੀ ਮੰਗਦਾ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ, ਪੱਤਰਕਾਰ ਕਹਿ ਰਹੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਹੋ ਕੇ ਮਾਫੀ ਮੰਗ ਲੈਣ ਕੌਮ ਤੋਂ।
ਕੌਮ ਹੋ ਸਕਦਾ ਹੈ ਉਹਨਾਂ ਨੂੰ ਮਾਫ ਕਰ ਦੇਵੇ, ਹੋ ਸਕਦਾ ਹੈ ਕਿ ਉਹਨਾਂ ਦਾ, ਜਿਸ ਤਰ੍ਹਾਂ ਹੁਣ ਭਾਰਤੀ ਜਨਤਾ ਪਾਰਟੀ ਲਗਾਤਾਰ ਜਿਹੜੀ ਹੈ ਉਹ ਪੰਜਾਬ ਸਰਕਾਰ ਦੇ ਪੰਜਾਬੀਆਂ ਦੇ ਵਿਰੁੱਧ ਨਵੇਂ-ਨਵੇਂ ਕਾਨੂੰਨ ਬਣਾ ਰਹੀ ਹੈ। ਜਿਵੇਂ ਅਸੀਂ ਵਕਫ ਕਾਨੂੰਨ ਦੀ ਗੱਲ ਕਰਦੇ ਹਾਂ, ਉਹ ਸਿੱਖਾਂ ਨੂੰ ਜਿਹੜਾ ਹੈ ਕੇਸਾਧਾਰੀ ਹਿੰਦੂ ਕਹਿੰਦੀ ਹੈ। ਕਹਿੰਦੇ ਨੇ ਸਾਡੇ ਅੰਗ ਨੇ, ਸਾਡੀ ਰਿਜ਼ਰਵੇਸ਼ਨ ਨਹੀਂ ਮਿਲ ਰਹੀ ਸਾਨੂੰ, ਸਾਨੂੰ ਸਾਡਾ ਕੋਟਾ ਨਹੀਂ ਮਿਲ ਰਿਹਾ। ਇਵਨ ਦੋ ਪਾਣੀਆਂ ਤੇ ਵੀ ਡਾਕੇ ਮਾਰੇ ਜਾ ਰਹੇ ਨੇ। ਹੋ ਸਕਦਾ ਹੈ ਕਿ ਦੋਨਾਂ ਪਾਰਟੀਆਂ ਦਾ ਗੱਠਜੋੜ ਹੋਵੇ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਸਰਕਾਰ ਬਣ ਜਾਵੇ। ਧੰਨਵਾਦ।